ਨਹੀਂ ਆਈ ਬਈ, ਉਹੀ ਹੈ।
ਹੂੰ।
ਵੇਟਿੰਗ ਫॉर pendu awaaz live.
ਇੱਥੋਂ ਦਾ ਇਹ ਲਾਈਵ ਆਈ ਜਾਂਦਾ, 44 ਸਕਿੰਟ ਹੋ ਗਏ ਲਾਈਵ ਹੋਏ।
ਸਾਡੇ ਵਾਲੇ ਤੇ ਵੇਖ ਕੇ ਕੀ ਆ, ਸਾਡੇ ਵਾਲੇ ਤੇ ਹੋ ਗਏ ਹੋਵੇ, ਤੁਹਾਡੇ ਵਾਲੇ ਤੇ ਨਾ ਹੁੰਦਾ ਹੋਵੇ ਕਿ ਨਹੀਂ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਦੇ ਸਸਤੇ ਹੂੰ।
ਚੱਲ ਪਿਆ। ਨਹੀਂ ਚੱਲਦਾ ਬਾਈ ਹੁਣ।
ਚੱਲ ਗਿਆ ਜੀ,
ਤੇਰੇ ਤਾਂ ਉਹੀ ਹੋਊਗੀ। ਨਹੀਂ ਪਰ ਅੱਛਾ ਠੀਕ ਹੈ, ਨਹੀਂ ਨਹੀਂ, ਓਕੇ।
ਚੱਲੀ ਜਾਂਦਾ ਬਈ ਸਾਡੇ ਤੇ ਹੀ ਯਾਰ ਪਾਉਂਦਾ।
ਬਸ ਫਿਰ
ਸਾਫ ਨਹੀਂ ਸਾਲਾ।
ਡਿਟੇਲ ਦੱਸਿਆ ਜਾ ਕੇ ਕਿਹੜੇ ਕਿਹੜੇ ਸੰਦਾਂ ਦੀ ਬੋਲੀ ਹੋਣੀ ਹੈਗੀ ਅੱਜ।
ਚੱਲ ਬਾਈ, ਗਲਾ ਗੁਲਾ ਤਰ ਕਰਕੇ ਡਿਟੇਲਾਂ ਦੱਸ ਦੇ।
ਮੇਰਾ ਪੁੱਛਿਆ ਮੈਂ।
ਹਾਂ, ਬੋਲਣ ਦਾ ਤਾਂ ਤੇਰੀ ਤੈਨੂੰ ਸਹੀ ਆ, ਤੂੰ ਮੇਨ ਹੋਸਟ ਤਾਂ ਤੂੰ ਆ, ਹੈਨਾ?
ਹੋਸਟਿੰਗ ਗੋਸਟ।
ਦਿਖਾ ਦੇ ਸੰਦ ਗੋਪੀ।
ਤੂੰ ਖਾ।
ਕੀ ਦਿਖਾਵਾਂ? ਕਿੰਨੇ ਹੈ ਕੀ ਕੁਛ
ਜਿਹੜੇ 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 ਸੰਦਾਂ ਦੀ ਬੋਲੀ ਹੋਣੀ ਆ।
ਹੈਰੋ ਨਹੀਂ ਵਿਖਾਉਣੀ ਇੱਕ ਜ਼ੀਰੋ ਡਰਿਲ ਨਹੀਂ ਵਿਖਾਉਣੀ, ਇੱਕ ਰੋਟਾਵੇਟਰ ਨਹੀਂ ਵਿਖਾਉਣਾ।
ਹੈ?
ਅੱਛਾ, ਜ਼ੀਰੋ ਡਰਿਲ ਤੇ ਰੋਟਾਵੇਟਰ ਹੈ ਨਹੀਂ ਕਿਸੇ ਬੋਲੀ ਦੇ ਵਿੱਚ?
ਜ਼ੀਰੋ ਡਰਿਲ, ਰੋਟਾਵੇਟਰ ਤੇ ਹੈਰੋ, ਇਹ ਤਿੰਨ ਇਹ ਵਿੱਚ ਨਹੀਂ ਹੈ ਬਸ।
ਹਾਂ, ਹੈਰੋਂ ਇਹ ਬੋਲੀ ਦੇ ਵਿੱਚ ਨਹੀਂ ਆ।
ਇੱਕ ਤਾਂ ਜਿੰਦਰਾ ਹੋ ਗਿਆ। ਹਾਂ,
ਇੱਕ ਜਿੰਦਰਾ ਹੋ ਗਿਆ, ਇੱਕ ਸੁਹਾਗਾ ਹੋ ਗਿਆ, ਇੱਕ ਤਵੰਗਾ ਹੋ ਗਿਆ, ਇੱਕ ਹਲ ਹੋ ਗਿਆ, ਇੱਕ ਅਰਜਨ ਟਰੈਕਟਰ ਹੋ ਗਿਆ।
23 ਜਣੇ ਵਾਚਿੰਗ। ਜਾ ਵੀ ਦੱਸ ਗਿਆ ਡਿਟੇਲ, ਦੱਸਿਆ ਡਿਟੇਲ ਸਾਰੀ, ਕਿਹੜੇ ਕਿਹੜੇ ਸੰਦਾਂ ਦੀ ਬੋਲੀ ਹੋਣੀ ਹੈਗੀ ਆ। ਟਰੈਕਟਰ ਵੀ ਬੋਲੀ ਦੇ ਵਿੱਚ ਹੈਗਾ ਨਾ ਬਈ? ਟਰੈਕਟਰ ਵਿਖਾ ਕੇ ਗਿਆ ਪਹਿਲਾਂ, ਟਰੈਕਟਰ ਵਿਖਾਇਆ ਪਹਿਲਾਂ ਜਾ ਕੇ।
ਹੂੰ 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 ਦਾ ਮਾਡਲ ਆ ਟਰੈਕਟਰ ਦਾ, ਪੰਜਵੇਂ ਮਹੀਨੇ ਆਇਆ, ਇਹ ਵੀ ਦੱਸ ਗਿਆ 18 ਮਾਡਲ, ਪੰਜਵੇਂ ਮਹੀਨੇ ਦਾ।
ਕਿਹੜਾ? ਪੰਜਵੇਂ ਮਹੀਨੇ 18 ਮਾਡਲ ਆਇਆ। ਫਿਰ ਤੂੰ ਮੈਂ ਨਾਲ ਡਾਂ ਡਿਟੇਲ ਚੱਲੀ ਜਾ।
ਮੈਂ ਫੋਨ ਇਹ ਕਿਹੜਾ ਜਾਂਦਾ ਮੈਂ
ਆ ਵੀ ਆ ਗਿਆ। ਸਾਰੇ ਲੋਕਾਂ ਦੀ ਬਣਾਉਣਾ। ਨਹੀਂ ਨਹੀਂ, ਟਰੈਕਟਰ ਦੀ ਬਣਾਉਣਾ। ਲਾਈਵ ਚੱਲੀ ਜਾਂਦਾ।
ਲਾਈਵ ਚੱਲੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ pendu awaaz। ਤੇ ਅੱਜ ਦੀ ਜਿਹੜੀ ਸੁਸਾਇਟੀ ਦੇ ਵਿੱਚ ਜਿਹੜਾ ਲਾਈਵ ਬੋਲੀ ਚੱਲ ਰਹੀ ਹੈ, ਜਿਸ ਦੇ ਵਿੱਚ ਇੱਕ ਮਹਿੰਦਰਾ 605 DI Arjun Nova tractor ਆ, ਜਿਹੜਾ ਕਿ 2018 ਮਾਡਲ ਆ, 2018 ਮਾਡਲ ਆ ਤੇ ਪੰਜਵਾਂ ਮਹੀਨਾ, ਕੰਡੀਸ਼ਨ ਆ ਬਿਲਕੁਲ ਸਾਫ਼ ਆ ਜੀ, ਤੁਸੀਂ ਦੇਖ ਸਕਦੇ ਹੋ।
ਪੰਜਵੀਂ
ਇਹ ਜਿਹੜਾ ਅੱਜ ਦਾ ਬੋਲੀ ਦੇ ਵਿੱਚ ਜਿਹੜੀ ਇਹਦੀ ਨਿਲਾਮੀ ਹੋ ਰਹੀ ਹੈ।
19,000। ਮੀਟਰ ਖਾ ਦੇ ਕੱਲਾ ਬਸ।
ਇਹ ਟਰੈਕਟਰ ਆ ਜੀ।
19,000 ਹੀ ਚੱਲਿਆ ਬਸ।
ਹੈ ਬਿਲਕੁਲ ਸਾਫ਼ ਪਿਆ ਬਾਈ ਟਰੈਕਟਰ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਹੁਤ ਵਧੀਆ। ਘਰ ਦੇ ਵਿੱਚ ਜਿਹੜਾ ਆਪਣੇ ਖੇਤੀਬਾੜੀ ਦੇ ਨਾਲ ਆਪਾਂ ਸੰਬੰਧਿਤ ਕੰਮ ਕਰਦੇ ਹਾਂ, ਬਹੁਤ ਸੋਹਣਾ ਬਹੁਤ ਸਾਫ਼ ਟਰੈਕਟਰ ਪਿਆ, ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਤਾਂ। ਇਸ ਨਾਲ ਹੀ
ਨੇੜੇ ਹੋ ਜਾ, ਨੇੜੇ, ਉਹ ਬੰਦਾ ਬੋਲੂਗਾ।
ਸਾਡੇ ਕੋਲੇ ਜੀ ਬੰਦਿਆਂ ਨੇ ਸਿਕਿਉਰਿਟੀ ਜਮ੍ਹਾਂ ਕਰਾਈ ਆ, 9 ਬੰਦੇ ਆ।
ਮਣੇ ਪਰ
ਹਰਤੇਜ ਸਿੰਘ, ਰਾਜਪ੍ਰੀਤ ਸਿੰਘ, ਹਰਬੰਸ ਸਿੰਘ ਮਰਾੜ ਕਲਾਂ ਤੋਂ, ਸਤਨਾਮ ਸਿੰਘ ਬਾਂਦਰ ਜਟਾਣੇ ਤੋਂ, ਕੁਲਵੰਤ ਸਿੰਘ ਖਾਰੇ ਤੋਂ, ਬਲਤੇਜ ਸਿੰਘ, ਰਵਿੰਦਰ ਸਿੰਘ, ਸਿਕੰਦਰ ਸਿੰਘ ਤੇ ਮਨਪ੍ਰੀਤ ਸਿੰਘ ਚੱਕ ਮੋਦਲੇ ਵਾਲੇ।
chak kalyan ਦੇ ਜੀ।
chak kalyan ਜੀ ਸਰ।
ਨਹੀਂ, ਉਹ ਚੱਕ
ਇੱਕ ਜਦ ਮਗਰੋਂ ਆਇਆ ਮੁੰਡਾ, ਉਹ ਮਗਰੋਂ ਆਇਆ।
ਚੱਲ ਕੋਈ ਨਹੀਂ,
ਵਾਲੇ ਦਾ ਹੀ ਲਿਖਾ ਕੇ ਗਿਆ।
ਉਹ ਲਾਸਟ ਵਾਲਾ ਨਾ, ਹਾਂ, ਸਿਕੰਦਰ ਤੋਂ ਆਪਣੇ ਬਿਜਲੀ ਦੇ ਆਪਣੇ ਹੋ ਗਏ ਨਾ।
ਲਾਸਟ ਵਾਲਾ। ਇਹਨਾਂ ਦਾ chak kalyan ਹੀ ਪਾ ਦੇ।
ਹਾਂਜੀ।
ਉਹ ਕੋਈ ਗੱਲ ਨਹੀਂ, ਉਹ ਤਾਂ ਸੀਗਾ
ਇਹਦਾ ਹੀ ਪਾ ਦੇ chak kalyan. ਹਾਂ,
ਉਹ ਤਾਂ ਲੋਕਲ ਕਰਕੇ ਹੀ ਛੱਡ
ਵੀ ਪਤਾ ਲੱਗ ਜਾਂਦਾ ਨਾ। ਗੁਰਪ੍ਰੀਤ ਕਿਹੜਾ ਸੀ?
ਗੁਰਪ੍ਰੀਤ ਬਾਹਰੋਂ ਆਪਣਾ ਜੀ।
ਬਾਹਰੋਂ ਆਇਆ ਇਹ ਮੈਨੂੰ ਲੱਗਦਾ।
ਰਾਜਪ੍ਰੀਤ ਹੈ ਜੀ, ਰਾਜਪ੍ਰੀਤ।
ਉਹ ਉਹਦਾ
ਇਹ 9 ਬੰਦੇ ਆ ਜਿਹੜੇ ਜੀ ਇਹ ਬੋਲੀ ਦੇਣ ਦੇ ਹੱਕਦਾਰ ਆ। ਜਿਨ੍ਹਾਂ ਵੀਰਾਂ ਨੇ ਸਿਕਿਉਰਿਟੀ ਜਮ੍ਹਾਂ ਕਰਾਈ ਆ, ਇਹ ਬੋਲੀ ਦੇਣਗੇ। ਜੇਕਰ ਇਹਨਾਂ ਦੇ ਨਾਂ ਤੇ ਸੰਦ ਕੋਈ ਲੈ ਖਰੀਦਿਆ ਜਾਂਦਾ ਤਾਂ ਉਹਨਾਂ ਦਾ ਇਹ 5000 ਰੁਪਿਆ ਜਾਣੀ ਉਸ ਕੀਮਤ ਦੇ ਵਿੱਚ ਐਡਜਸਟ ਹੋ ਜਾਊਗਾ, ਬਾਕੀਆਂ ਦੀ ਰਿਫੰਡ ਹੋ ਜਾਊਗੀ, ਵਾਪਸ ਕਰ ਦਿਆਂਗੇ ਸਿਕਿਉਰਿਟੀ। ਇੱਕ ਸ਼ਰਤ ਇਹ ਵੀ ਆ, ਜਿਹੜੇ ਨੇ ਬੋਲੀ ਦੇਤੀ ਉਹਦੇ ਨਾਂ ਤੇ ਬੋਲੀ ਟੁੱਟ ਗਈ, ਤੇ ਜੇਕਰ ਉਹ ਕਹਿੰਦਾ ਵੀ ਮੈਂ ਸੰਦ ਨਹੀਂ ਲਿਆ, ਉਸ ਹਿਸਾਬ ਨਾਲ ਦਿਓ। ਠੀਕ ਹੈ ਜੀ।
ਟਰੈਕਟਰ ਦਾ ਕਿੰਨਾ ਹਿੱਸਾ ਜਮ੍ਹਾਂ ਕਰਵਾਉਣਾ?
ਜਿਹੜਾ ਟਰੈਕਟਰ ਆ, ਟਰੈਕਟਰ ਦੀ ਮੌਜੂਦਾ ਕੀਮਤ ਜੋ ਬੋਲੀ
ਆ ਨੇੜੇ ਆ ਬਈ, ਨੇੜੇ।
ਕੀ ਨਾਂ ਜੀ? ਹਾਂਜੀ ਜੀ, ਜਿੰਦਰੇ ਦਾ। ਰਾਖਵੀਂ ਕੀਮਤ ਹੈਗੀ ਹੈ ਜੀ ਇਹਦੀ 45,000 ਰੁਪਿਆ। 45,000 ਤੋਂ ਬੋਲੀ ਸਟਾਰਟ ਹੋਣੀ ਹੈ ਜੀ ਤਵੀਆਂ ਦੀ। 18 ਤਵੀਆਂ। ਕੀ ਬਲਤੇਜ ਸਿੰਘ ਜੀ, ਚੁੱਪ ਕਰ ਜਾਓ, ਕੋਈ ਨਹੀਂ ਪੁੱਛਿਆ, 10 ਮਿੰਟ ਦਿਆ ਕਰੋ। ਨਹੀਂ ਹੈ ਨਾ, ਉਹਦੇ ਅੰਦਰ ਬਹੁਤ ਵਾਲੇ ਉੱਠਦੇ ਆ, ਉਹਨੂੰ ਸੋਚਣ ਦਾ ਮੌਕਾ ਚਾਹੀਦਾ। ਹਾਂਜੀ, 60,000 ਰੁਪਿਆ ਬਲਤੇਜ ਸਿੰਘ ਦਾ।
ਕੁਲਵੰਤ ਸਿੰਘ ਦਾ 61,000 ਕਰੋ।
ਕੁਲਵੰਤ ਸਿੰਘ 61,000। ਹਾਂਜੀ, 61,000 ਰੁਪਿਆ ਕੁਲਵੰਤ ਸਿੰਘ। ਬਲਤੇਜ ਸਿੰਘ 62,000 ਰੁਪਿਆ ਜੀ। ਹਾਂਜੀ,
62,500 ਕਰੋ ਕੁਲਵੰਤ ਸਿੰਘ ਦਾ।
62,500 ਰੁਪਿਆ ਹੋ ਗਿਆ ਜੀ ਕੁਲਵੰਤ ਸਿੰਘ ਦਾ। ਬਲਤੇਜ ਸਿੰਘ ਦਾ 63,000 ਹੋ ਗਿਆ ਜੀ। ਹਾਂਜੀ, 63,500 ਹੋ ਗਿਆ ਜੀ।
63,500 ਕਰੋ।
64,000 ਜੀ। ਹਾਂਜੀ,
64,500।
64,500। 65,000 ਹੋ ਗਿਆ ਜੀ। ਲਓ ਜੀ, 70,000 ਹੋ ਗਿਆ ਜੀ। ਹਾਂਜੀ, 70,000 ਬਲਤੇਜ ਸਿੰਘ ਦਾ। ਪਾਈਏ 500 ਜੀ।
ਨਹੀਂ ਹੁਣ ਨਹੀਂ ਹੁਣ ਦੇ।
ਨਹੀਂ ਜੀ, ਕਰ ਦਿਓ, ਦੇ ਦਿਓ।
ਹਾਂਜੀ, ਬਲਤੇਜ ਸਿੰਘ 70,000 ਲਾਸਟ ਬੋਲੀ ਆ। ਹੈ ਕੋਈ ਚਾਹਵਾਨ? ਕਰ ਦਿੰਨੇ ਯਾਰ, ਸਾਨੂੰ ਵੀ ਲਾਲਚ ਆ ਵੀ ਕੋਈ 500,000 ਹੋਰ ਵਧਾ ਲੇਗਾ। ਹਾਂਜੀ, 70,000 ਰੁਪਇਆ ਬਲਤੇਜ ਸਿੰਘ।
70,000 ਰੁਪਿਆ।
ਜਿਹੜਾ ਲੈ ਕੇ ਜਾਣ ਆਉਂਦਾ ਖਰਚਾ ਨਹੀਂ ਪੈਣਾ ਅਗਲੇ ਨੂੰ।
ਪਿੱਛੇ ਮੁੜੇ।
ਜਾਣ ਦੀ।
ਕਿੰਨਾ ਹੋ ਗਿਆ ਜੀ? ਕਿੰਨਾ ਹੋ ਗਿਆ?
70 ਜੀ, 70।
500 ਕਰੋ।
70 500 ਜੀ।
ਹਾਂ, 500 ਨਾਲ।
70 500 ਜੀ। 71,000 ਰੁਪਿਆ ਹੋ ਗਿਆ ਜੀ।
ਕਿਉਂ ਮਹਿੰਗੇ ਕਰੀਏ ਤੇ ਉਹਨੇ ਲੈਣਗੇ।
ਹਾਂਜੀ, 71,000 ਕਰਤਾ ਜੀ ਬਲਤੇਜ ਸਿੰਘ ਨੇ, ਪੂਰਾ ਹੀ ਕਰਤਾ। ਹਾਂਜੀ, ਹੈ ਕੋਈ ਹੋਰ ਚਾਹਵਾਨ?
ਕਰੋ 500 ਹੋਰ ਜੀ।
71 500 ਹੋ ਗਿਆ ਜੀ। ਹਾਂਜੀ, 72 ਕਰ ਦਈਏ। 72,000 ਹੋ ਗਿਆ ਜੀ। ਹਾਂਜੀ।
ਲੈ ਲੈ ਤੇ ਕਿਉਂ ਮਹਿੰਗੇ ਕਰੀ, ਲੈ ਲੈ।
72,000 ਰੁਪਿਆ ਬਲਤੇਜ ਸਿੰਘ।
ਸਰ, ਮਾੜਾ ਜਿਹਾ ਪਿੱਛੇ ਹੋਏ।
ਲੈ ਲੈਂਦੇ ਨੇ।
ਤਾਂ ਹੀ ਹੈ ਜੇ ਬੋਲੀ ਚੱਲਣ ਸ਼ੁਰੂ ਹੋ
ਪੈਸੇ ਇਹਦੇ ਕੋਲੇ ਆ।
ਹਾਂਜੀ, ਹੁਣ ਆ ਗਿਆ ਜੀ ਬੋਲੀ ਸੁਹਾਗਾ। ਸੁਹਾਗੇ ਦੀ ਬੋਲੀ ਹੈ ਜੀ। ਸੁਹਾਗਾ ਜਿਹਨੇ ਖਰੀਦਣਾ ਚਾਹਵਾਨ ਬੰਦੇ ਨੇੜੇ ਆ ਜਾਓ।
ਚਾਹੀਦਾ ਘੱਟ ਹੁੰਦਾ।
ਸੁਹਾਗਾ, ਸੁਹਾਗਾ ਜੀ। ਹਾਂਜੀ, ਤੁਹਾਡਾ ਕੀ ਨਾਮ ਸੀਗਾ? ਬਲਤੇਜ ਸਿੰਘ। ਬਲਤੇਜ ਸਿੰਘ 8500 ਰੁਪਿਆ ਜੀ। 8500 ਰੁਪਿਆ ਬਲਤੇਜ ਸਿੰਘ।
ਅੰਦਰ ਹੀ ਰੱਖਾਂਗੇ, ਬਾਹਰ ਨਹੀਂ ਜਾਣ।
ਬਸ ਤਿਆਰ ਹੀ ਹੈ। ਕੁੰਡੇ ਪਾਉਣੇ।
8500 ਰੁਪਿਆ ਬਲਤੇਜ ਸਿੰਘ ਦਾ। ਹਾਂਜੀ, ਕੁਲਵੰਤ ਸਿੰਘ 8600 ਰੁਪਿਆ ਜੀ। 8600 ਰੁਪਿਆ ਕੁਲਵੰਤ ਸਿੰਘ।
ਉਹਨੇ ਗਾਂਹ ਵੀ ਭਰਿਆ।
ਮਨਪ੍ਰੀਤ ਦਾ 8700 ਜੀ।
ਟੱਕਣ ਦਾ ਤਾਂ ਹੁਣ ਨੌ ਜੀ ਕਹੇ ਕਾਹਦੇ ਤੂੰ ਵਾਰੀ ਤੂੰ ਵਾਰੀ।
300 ਰੁਪਿਆ। ਹਰਤੇਜ ਸਿੰਘ ਦਾ 9900 ਜੀ। 8900 ਰੁਪਿਆ ਹਰਤੇਜ ਸਿੰਘ। ਹਾਂਜੀ, ਬਲਦੇਵ ਸਿੰਘ 9000 ਹੋ ਗਿਆ ਜੀ। ਕੁਲਵੰਤ ਸਿੰਘ ਜੀ 9100, 9100 ਆ ਗਿਆ ਜੀ।
ਅੱਛਾ, ਦੂਜੇ ਨੰਬਰ ਤੋਂ।
ਹਾਂਜੀ, ਕੁਲਵੰਤ ਸਿੰਘ ਦਾ 9100। 92 ਮਨਪ੍ਰੀਤ ਸਿੰਘ ਦਾ 9200 ਜੀ। ਹਾਂਜੀ, ਬਲਦੇਵ ਸਿੰਘ ਜੀ 9300 ਰੁਪਿਆ ਜੀ।
9400 ਕੁਲਵੰਤ ਸਿੰਘ ਦਾ ਜੀ।
10 ਜਾਊ।
9400। ਹਾਂਜੀ ਮਨਪ੍ਰੀਤ ਸਿੰਘ।
ਹੈਲੋ, ਹਾਂ।
9400।
9500।
ਬਲਤੇਜ ਸਿੰਘ 9500।
ਬਾਹਰ ਆਉਣਾ ਕੰਮ।
9500 ਬਲਤੇਜ ਸਿੰਘ।
ਕੰਜਰ ਦੇ ਪੈਸੇ ਹੈ ਨੀ, ਮਗਰ ਨਾ ਭੱਜ ਹੁਣ ਸਾਰੇ ਬੋਲੀ ਦੁਬਾਰਾ ਭੱਜ।
9500 ਬਲਤੇਜ ਸਿੰਘ।
ਇਹ ਤੇ ਹੀ ਅੱਗੇ
ਥੋੜੀ ਜਿਹੀ ਕਸਰ ਆ, 100 ਪਾ ਕੇ ਪੂਰੀ ਹੋ ਜਾਣੀ ਆ। 9700। ਟੁੱਟਵੀਆਂ ਜੀਆਂ ਰਕਮਾਂ ਕਾਹਨੂੰ ਰੱਖਣੀਆਂ, ਸਿੱਧੀ ਹੋ ਜਾਏ ਤਾਂ ਸੌਖੀ ਆ। ਹਾਂਜੀ ਬਲਦੇਵ ਸਿੰਘ 9700।
9800।
ਲਓ ਜੀ 9800 ਕੁਲਵੰਤ ਸਿੰਘ ਦਾ।
99 ਕਰਦੇ ਪੂਰਾ ਕਰਦੇ ਫਿਰ।
ਠੀਕ ਆ ਜੀ। 9900 ਜੀ ਬਲਤੇਜ ਸਿੰਘ ਦਾ 9900, 9900।
ਕਰ ਦਿਓ।
10,000 ਹੋ ਗਿਆ ਜੀ ਪੂਰਾ।
ਓਏ ਹਾਂ।
ਕੁਲਵੰਤ ਸਿੰਘ, ਕੁਲਵੰਤ ਸਿੰਘ ਦਾ 10,000 ਰੁਪਿਆ।
ਘਰੇ ਪਿਆ ਤਾਂ ਧਰ ਦਿੰਦੇ।
ਹਰਤੇਜ ਸਿੰਘ ਦਾ 10,100 ਹੋ ਗਿਆ ਜੀ।
ਟੱਪ ਗਿਆ।
ਹਾਂਜੀ ਹਰਤੇਜ ਸਿੰਘ 10,100।
ਗਲੀਜ਼ ਕਰਾਉਣੀਆਂ ਪੈਣਗੀਆਂ, ਉਹ ਖੜੀਆਂ ਆਈਆਂ ਇਹ।
10,200। 10,300 ਬਲਦੇਵ ਸਿੰਘ।